ਸਤਿ ਸ਼੍ਰੀ ਅਕਾਲ ਦੋਸਤੋ, ਸਵੇਰ ਦੇ 4:30 ਵੱਜ ਚੁੱਕੇ ਨੇ ਤੇ ਆਪਾਂ ਨੇ ਸਭ ਤੋਂ ਪਹਿਲਾਂ ਉੱਠ ਕੇ ਕੀਤਾ ਅਲਾਰਮ ਬੰਦ। ਫਿਰ ਆਪਾਂ ਨੇ ਕੀਤਾ ਵਾਹਿਗੁਰੂ ਜੀ ਨੂੰ ਯਾਦ ਤੇ ਇੱਕ ਪਾਇਆ ਸਟੇਟਸ। ਫਿਰ ਆਪਾਂ ਹੋ ਗਏ ਨਹਾ ਧੋ ਕੇ ਤਿਆਰ ਤੇ ਮੋਟਰਸਾਈਕਲ ਕੱਢਿਆ ਬਾਹਰ ਤੇ ਟੇਕਿਆ ਮੱਥਾ ਤੇ ਮਾਰੀ ਕਿੱਕ ਤੇ ਧਨਪੁਰੇ ਵੱਲ ਨੂੰ ਚੱਲ ਪਏ। ਤੁਸੀਂ ਦੇਖ ਹੀ ਸਕਦੇ ਹੋ, ਆਪਣੇ ਘਰ ਤੋਂ ਧਨਪੁਰੇ ਨੂੰ ਜਾਣ ਵਾਲਾ ਕੱਚਾ ਰਾਹ ਬਹੁਤ ਜ਼ਿਆਦਾ ਖਰਾਬ ਹੈ, ਪਰ ਆਪਾਂ ਕਾਹਲੀ ਨਾ ਕਰਦੇ ਹੋਏ ਹੌਲੀ ਹੌਲੀ ਸੜਕ ਤੇ ਪਹੁੰਚ ਗਏ। ਇਸ ਤੋਂ ਬਾਅਦ ਆਪਾਂ ਇੱਧਰ ਉੱਧਰ ਦੇਖਿਆ ਤੇ ਫਿਰ ਆਪਾਂ ਸੜਕ ਕ੍ਰਾਸ ਕੀਤੀ। ਫਿਰ ਆਪਾਂ ਨੇ ਕੀਤੀ ਨਹਿਰ ਕ੍ਰਾਸ, ਜਿਹੜੀ ਧਨਪੁਰਾ ਤੇ ਬਰੇਟਾ ਦੇ ਵਿਚਕਾਰ ਪੈਂਦੀ ਹੈ। ਅੱਗੇ ਆਪਾਂ ਨੂੰ ਮਿਲੇ ਆਪਣੇ ਛੋਟੇ ਵੀਰ, ਜੋ ਕਿ ਪੰਜਾਬ ਪੁਲਿਸ ਦੀ ਤਿਆਰੀ ਕਰ ਰਹੇ ਨੇ। 2-4 ਮਿੰਟਾਂ ਬਾਅਦ ਆਪਾਂ ਪਹੁੰਚ ਗਏ ਧਨਪੁਰੇ। ਲਓ ਜੀ, ਗੇਟ ਖੁੱਲ੍ਹਾ ਗਾ, ਉਹਨਾਂ ਦੇ ਡੈਡੀ ਜੀ ਖੜ੍ਹੇ ਨੇ ਸਾਹਮਣੇ। ਲਓ ਜੀ, ਆਪਣੀ ਸਿੰਮੂ ਵੀ ਆ ਗਈ ਅੱਜ। ਚਲੋ ਤਿਆਰ ਹੈ ਟਾਈਮ ਨਾਲ। ਲਓ ਜੀ, ਸਿੰਮੂ ਨੂੰ ਨਾਲ ਬਿਠਾ ਕੇ ਆਪਾਂ ਚੱਲ ਪਏ ਹਰਨੂਰ ਦੇ ਘਰ ਵੱਲ। ਦੇਖਦੇ ਹਾਂ ਹਰਨੂਰ ਤਿਆਰ ਹੈ ਜਾਂ ਨਹੀਂ ਤਿਆਰ। ਅਸੀਂ ਨੇ ਵਜਾਇਆ ਹਾਰਨ। ਲਓ ਜੀ, ਸਾਹਮਣੇ ਹੀ ਖੜ੍ਹੀ ਹੈ ਕਹਿੰਦੇ।
Happy birthday. Happy birthday ਕਿੱਧਰ ਗਈ? ਹੈਪੀ ਬਰਥਡੇ ਕਿੱਧਰ ਗਿਆ? Happy birthday. ਹੋ ਠੀਕ ਹੈ? ਨੀਂਦ ਆ ਗਈ ਜੀ?
ਹਰਨੂਰ ਨਾਲ ਹਾਸਾ ਮਜ਼ਾਕ ਕਰਦੇ ਹੋਏ ਅਤੇ ਜਨਮ ਦਿਨ ਦੀਆਂ ਵਧਾਈਆਂ ਦੇਣ ਤੋਂ ਬਾਅਦ ਅਸੀਂ ਗੁਰੂ ਘਰ ਵੱਲ ਚੱਲ ਪਏ।
ਦੋਸਤੋ, ਅੱਜ ਅਸੀਂ ਗੁਰੂ ਘਰ ਜਾ ਰਹੇ ਹਾਂਗੇ ਮੱਥਾ ਟੇਕਣ। ਅੱਜ ਮੇਰਾ ਹੈਪੀ ਬਰਥਡੇ। ਅਸੀਂ ਗੁਰੂ ਘਰ ਪਹੁੰਚ ਗਏ ਤੇ ਹੁਣ ਅਸੀਂ ਮੱਥਾ ਟੇਕਣ ਜਾ ਰਹੇ ਹਾਂ।
ਆਪਣਾ ਦਾਸ ਹਰ ਆਪ ਗਵਾਇਆ, ਨਾਨਕ ਨਾਮ ਆਧਾਰਾ। ਸੋਰਠ ਮਹੱਲਾ ਪੰਜਵਾਂ। ਅੰਤਰ ਕੀ ਵਸਤੁ ਮੇਰੀ।
ਵਾਹਿਗੁਰੂ ਅੱਗੇ ਅਰਦਾਸ ਬੇਨਤੀ, ਮੱਥਾ ਟੇਕਣ ਤੋਂ ਬਾਅਦ ਅਸੀਂ ਖਿੱਚੀਆਂ ਕੁਝ ਕੁ ਤਸਵੀਰਾਂ। ਤੁਸੀਂ ਵੀ ਦੱਸੋ ਦੋਸਤੋ, ਫਿਰ ਤਸਵੀਰਾਂ ਕਿਵੇਂ ਦੀਆਂ ਨੇ? ਗੁਰੂ ਘਰ ਮੱਥਾ ਟੇਕਣ ਤੋਂ ਬਾਅਦ ਅਸੀਂ ਦੁਬਾਰਾ ਫਿਰ ਧਨਪੁਰੇ ਵੱਲ ਨੂੰ ਚੱਲ ਪਏ।
ਦੋਸਤੋ, ਹੁਣ ਅਸੀਂ ਘਰੇ ਪਹੁੰਚਣ ਵਾਲੇ ਹਾਂ।
ਲਓ ਜੀ, ਆਪਾਂ ਹੁਣ ਪਹੁੰਚ ਗਏ ਹਾਂ ਹਰਨੂਰ ਦੇ ਘਰ। ਹਰਨੂਰ ਨੂੰ ਬਾਏ ਕਰਨ ਤੋਂ ਬਾਅਦ ਅਸੀਂ ਵੀ ਚੱਲ ਪਏ ਫਿਰ ਸਿਮਰਨ ਦੇ ਘਰ। ਰਸਤੇ ਵਿੱਚ ਫਿਰ ਆਪਾਂ ਨੇ ਦੇਖੀ ਨਾਗ ਦੇਵਤਾ ਜੀ ਦੀ ਪੈੜ ਤੇ ਅੱਗੇ ਵੱਲ ਨੂੰ ਚੱਲ ਪਏ। ਲਓ ਜੀ, ਆਪਾਂ ਹੁਣ ਪਹੁੰਚ ਗਏ ਹਾਂ ਸਿਮਰਨ ਦੇ ਘਰ। ਸਿਮਰਨ ਨੂੰ ਉਤਾਰਨ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਸਕੂਲ। ਆਪਾਂ ਹੁਣ ਪਹੁੰਚ ਚੁੱਕੇ ਹਾਂ ਸਕੂਲ। ਸਕੂਲ ਪਹੁੰਚਣ ਤੋਂ ਬਾਅਦ ਆਪਾਂ ਨੇ ਟੇਕਿਆ ਮੱਥਾ ਆਪਣੀ ਕਰਮ ਭੂਮੀ ਨੂੰ।